ਇਸ ਵੇਲੇ ਦੀ ਵੱਡੀ ਖਬਰ ਖਡੂਰ ਸਾਹਿਬ ਤੋਂ ਆ ਰਹੀ ਹੈ, ਜਿੱਥੇ ਇੱਕ ਫੌਜੀ ਦੀ ਮੌਤ ਹੋ ਗਈ ਹੈ। ਦਰਅਸਲ ਕਿਹਾ ਜਾ ਰਿਹਾ ਹੈ ਕਿ ਤਿੰਨ ਦਿਨ ਪਹਿਲਾਂ ਇਸ ਫੌਜੀ ਦਾ ਵਿਆਹ ਹੋਇਆ ਸੀਗਾ ਔਰ ਇਸੀ ਵਿਆਹ ਦਾ ਜਸ਼ਨ ਮਨਾਉਣ ਦੇ ਲਈ ਆਪਣੇ ਦੋਸਤਾਂ ਦੇ ਨਾਲ ਪਾਰਟੀ ਕਰ ਰਿਹਾ ਸੀ ਔਰ ਕਿਹਾ ਜਾ ਰਿਹਾ ਹੈ ਕਿ ਦੋਸਤਾਂ ਵੱਲੋਂ ਫਾਇਰ ਕੀਤੇ ਗਏ ਖੁਸ਼ੀ ਦੇ ਵਿੱਚ ਔਰ ਇੱਕ ਫਾਇਰ ਜਿਹੜਾ ਹੈ ਇਸ ਫੌਜੀ ਨੂੰ ਲੱਗ ਜਾਂਦਾ ਹੈ, ਜਿਸ ਦਾ ਨਾਮ ਗੁਰਸੇਵਕ ਸਿੰਘ ਦੱਸਿਆ ਜਾ ਰਿਹਾ ਹੈ ਔਰ ਮੌਕੇ ਤੇ ਹੀ ਇਸ ਫੌਜੀ ਦੀ ਮੌਤ ਹੋ ਜਾਂਦੀ ਹੈ। ਬੇਹੱਦ ਦਰਦਨਾਕ ਔਰ ਬੇਹੱਦ ਮੰਦਭਾਗੀ ਖਬਰ ਹੈ, ਕਿਉਂਕਿ ਤਿੰਨ ਦਿਨ ਪਹਿਲਾਂ ਜਿਸ ਘਰ ਦੇ ਵਿੱਚ ਖੁਸ਼ੀਆਂ ਦਾ ਵਾਲਾ ਮਾਹੌਲ ਸੀ ਔਰ ਉੱਥੇ ਹੁਣ ਮਾਤਮ, ਜਿਹੜੀਆਂ ਖੁਸ਼ੀਆਂ ਨੇ ਉਹ ਮਾਤਮ 'ਚ ਤਬਦੀਲ ਹੋ ਗਈਆਂ ਨੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਕਿਹਾ ਜਾ ਰਿਹਾ ਹੈ ਕਿ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਗੁਰਸੇਵਕ ਸਿੰਘ, ਜੋ ਅਠਾਰਾਂ ਸਿੱਖ ਬਟਾਲੀਅਨ ਵਿੱਚ ਤੈਨਾਤ ਸੀਗਾ ਔਰ ਡਿਬਰੂਗੜ੍ਹ ਅਸਾਮ ਵਿਖੇ ਡਿਊਟੀ ਕਰ ਰਿਹਾ ਸੀ ਔਰ ਬੀਤੇ ਕਰੀਬ ਨੌਂ ਸਾਲ ਤੋਂ ਫੌਜ ਵਿੱਚ ਹੀ ਆਪਣੀਆਂ ਸੇਵਾਵਾਂ ਦੇ ਰਿਹਾ ਸੀ। ਤਿੰਨ ਦਿਨ ਪਹਿਲਾਂ ਉਸ ਦਾ ਉਨੱਤੀ ਜਨਵਰੀ ਨੂੰ ਵਿਆਹ ਹੋਇਆ ਸੀ ਔਰ ਵਿਆਹ ਦੀ ਪਾਰਟੀ ਜਿਹੜੀ ਸੀ ਆਪਣੇ ਦੋਸਤਾਂ ਨੂੰ ਕਰਨ ਦੇ ਲਈ ਗਿਆ ਸੀ। ਉੱਥੇ ਪਾਰਟੀ ਚੱਲ ਰਹੀ ਸੀ ਔਰ ਇਸੀ ਦੌਰਾਨ ਉਸਦੇ ਸਾਥੀ ਜਿਹੜੇ ਨੇ, ਉਹ ਵੀ ਜਿਹੜੇ ਦੋ ਦੋਸਤ ਸੀਗੇ, ਉਹ ਵੀ ਫੌਜ ਵਿੱਚ ਹੀ ਤੈਨਾਤ ਸਨ, ਉਸਦੇ ਨਾਲ ਦੇ ਕੁਲੀਗ ਸਨ। ਉਹਨਾਂ ਵੱਲੋਂ ਜਦੋਂ ਫਾਇਰ ਕੀਤਾ ਗਿਆ ਤੇ ਉਹ ਫਾਇਰ ਜਿਹੜਾ ਹੈ ਉਹ ਗੁਰਸੇਵਕ ਨੂੰ ਲੱਗ ਜਾਂਦਾ ਹੈ ਔਰ ਉਸਦੀ ਥਾਂ ਤੇ ਹੀ ਮੌਤ ਹੋ ਜਾਂਦੀ ਹੈ। ਫਿਲਹਾਲ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਕਲੌਤਾ ਪੁੱਤ ਆਪਣੀ ਜਵਾਨ ਜਿਹੜੀ ਹੈ ਉਹ ਗਵਾ ਬੈਠਾ ਹੈ। ਫਿਲਹਾਲ ਇੱਕ ਲੜਕੇ ਨੂੰ ਪੁਲਿਸ ਵੱਲੋਂ ਜਿਹੜਾ ਹੈ ਉਸ ਤੇ ਪਰਚਾ ਕਰ ਲਿਆ ਗਿਆ ਹੈ ਔਰ ਉਸ ਦੀ ਗ੍ਰਿਫਤਾਰੀ ਬਾਰੇ ਫਿਲਹਾਲ ਕੋਈ ਵੀ ਜਾਣਕਾਰੀ ਨਹੀਂ ਹੈ, ਪਰ ਪੁਲਿਸ ਦੇ ਕਹਿਣ ਮੁਤਾਬਕ ਪਾਰਟੀ ਚੱਲ ਰਹੀ ਸੀ ਔਰ ਪਾਰਟੀ ਦੌਰਾਨ ਹੀ ਇਹ ਵੱਡੀ ਘਟਨਾ ਜਿਹੜੀ ਹੈ ਵਾਪਰੀ ਹੈ। ਗੁਰਸੇਵਕ ਦੀ ਥਾਂ ਤੇ ਹੀ ਮੌਤ ਹੋ ਗਈ ਹੈ। ਇਹ ਫੌਜੀ ਜਿਹੜਾ ਸੀਗਾ ਛੁੱਟੀ ਤੇ ਆਇਆ ਸੀਗਾ ਔਰ ਆਪਣੇ ਯਾਰਾਂ ਦੋਸਤਾਂ ਦੇ ਨਾਲ ਆਪਣੇ ਵਿਆਹ ਦੀ ਖੁਸ਼ੀ ਸਾਂਝੀ ਕਰ ਰਿਹਾ ਸੀ, ਪਾਰਟੀ ਕਰ ਰਹੇ ਸਨ। ਪਾਰਟੀ ਦੌਰਾਨ ਜਿਹੜੇ ਗੁਰਸੇਵਕ ਦੇ ਦੋ ਦੋਸਤ ਸਨ, ਉਹਨਾਂ ਵੱਲੋਂ ਦੋਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਇੱਕ ਕਹਿ ਰਿਹਾ ਸੀ ਕਿ ਉਸ ਵੱਲੋਂ ਫਾਇਰ ਕੀਤੇ ਜਾਣਗੇ ਔਰ ਦੂਸਰਾ ਕਹਿ ਰਿਹਾ ਸੀ ਉਸ ਵੱਲੋਂ ਫਾਇਰ ਕੀਤਾ ਜਾਵੇਗਾ ਔਰ ਇਸੀ ਦੇ ਵਿਚਾਲੇ ਜਿਹੜਾ ਇੱਕ ਜਿਹੜੀ ਹੈ ਫਾਇਰ ਹੋ ਜਾਂਦਾ ਹੈ ਔਰ ਫਾਇਰ ਸਿੱਧੇ ਗੁਰਸੇਵਕ ਨੂੰ ਲੱਗਦਾ ਹੈ ਔਰ ਉਸਦੀ ਥਾਂ ਤੇ ਹੀ ਮੌਤ ਹੋ ਜਾਂਦੀ ਹੈ। ਫਿਲਹਾਲ ਬੇਹੱਦ ਮੰਦਭਾਗੀ ਘਟਨਾ ਹੈ ਉਸ ਪਰਿਵਾਰ ਦੇ ਲਈ ਵੀ, ਜਿਸ ਪਰਿਵਾਰ ਦਾ ਇਕਲੌਤਾ ਪੁੱਤ ਜਿਹੜਾ ਹੈ ਉਹ ਆਪਣੀ ਜਾਨ ਗਵਾ ਬੈਠਾ ਹੈ ਔਰ ਦੋ ਭੈਣਾਂ ਦੇ ਲਈ ਜਿਨ੍ਹਾਂ ਦਾ ਇੱਕੋ ਇੱਕ ਵੀਰ ਸੀਗਾ ਜੋ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਹੈ ਔਰ ਉਸ ਪਤਨੀ ਦੇ ਲਈ ਵੀ ਜਿਸ ਦਾ ਤਿੰਨ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ ਔਰ ਤਿੰਨ ਦਿਨ ਬਾਅਦ ਉਸਦੇ ਪਤੀ ਦੀ ਮੌਤ ਦੀ ਖਬਰ ਉਸ ਨੂੰ ਮਿਲਦੀ ਹੈ, ਜਿਸ ਦੇ ਹੱਥ 'ਚ ਚੂੜਾ ਵੀ ਹਲੇ ਨਹੀਂ ਸੀ ਉਤਰਿਆ, ਮਹਿੰਦੀ ਵੀ ਜਿਹੜੀ ਸੀ ਉਹ ਨਹੀਂ ਸੀ ਉਤਰੀ ਔਰ ਉੱਥੇ ਉਸਦੇ ਪਤੀ ਦੀ ਜਿਹੜੀ ਹੈ ਉਹ ਮੌਤ ਦੀ ਖਬਰ ਜਿਹੜੀ ਹੈ ਉਸ ਨੂੰ ਮਿਲ ਜਾਂਦੀ ਹੈ, ਜਿਸ ਤੋਂ ਬਾਅਦ ਪੂਰੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਫਿਲਹਾਲ ਇਸ ਪੂਰੇ ਮਾਮਲੇ ਤੇ ਪੁਲਿਸ ਕੀ ਕੁਝ ਆਖਦੀ ਨਜ਼ਰ ਆ ਰਹੀ ਹੈ, ਆਓ ਸੁਣਾਉਂਦੇ ਹਾਂ।
ਇਹਦੇ ਵਿੱਚ ਮਲਮੋਰੀ ਪਿੰਡ ਪੈਂਦਾ ਹੈਗਾ ਸਦਰ tarn taran ਦੇ ਵਿੱਚ। ਜੋਬਨ ਸਿੰਘ ਪੁੱਤਰ ਬਲਕਾਰ ਸਿੰਘ ਸੀਗਾ। ਇਹਨਾਂ ਦੇ ਘਰੇ ਇੱਕ ਫੈਮਿਲੀ ਫੰਕਸ਼ਨ ਸੀਗਾ, ਜੋ ਇਹ ਇੱਕ ਆਰਮੀ ਆਫੀਸਰ ਹੈਗੇ।
ਤੇ ਇਹਦੇ ਜਿਹੜੇ ਕੁਲੀਗ ਸੀਗੇ ਦੋ, ਗੁਰਸੇਵਕ ਸਿੰਘ ਪੁੱਤਰ ਪ੍ਰਗਟ ਸਿੰਘ ਖਡੂਰ ਸਾਹਿਬ ਦਾ ਸੀਗਾ ਤੇ ਇੱਕ ਸਰੋਵਲ ਸਿੰਘ ਪੁੱਤਰ ਸੁਖਦੇਵ ਸਿੰਘ, ਇਹ ਵੀ ਖਡੂਰ ਸਾਹਿਬ ਦਾ ਸੀਗਾ। ਇਸ ਪਾਰਟੀ ਨੂੰ ਉੱਥੇ ਸੈਲੀਬ੍ਰੇਟ ਕਰਨ ਵਾਸਤੇ ਆਏ ਸੀਗੇ ਤੇ ਜਿਹੜਾ ਗੁਰਸੇਵਕ ਔਰ ਸਰੋਵਰ ਜਿਹੜੇ ਸੀਗੇ, ਉਹ ਵੈਪਨ ਦੇ ਨਾਲ ਉਹ ਹਵਾਈ ਫਾਇਰ ਕਰਨ ਲੱਗ ਪਏ। ਉਹ ਇੱਕ ਦੂਜੇ ਨੂੰ ਕਹਿਣ ਲੱਗ ਪਏ, ਮੈਂ ਕਰਨਾ, ਮੈਂ ਕਰਨਾ। ਉਹ ਕਿਤੇ ਅਨਫੋਰਚੂਨੇਟਲੀ ਜਿਹੜੀ ਹੈਗੀ ਆ ਗੁਰਸੇਵਕ ਦੀ ਉਹ ਗੋਲੀ ਸਰੋਵਰ ਵੱਲ ਵੱਜਦੀ ਹੈਗੀ ਹੈ, ਤੋ ਔਨ the spot ਉਹਦੀ ਡੈਥ ਹੋ ਜਾਂਦੀ ਹੈਗੀ ਹੈ। ਉਹ ਪੇਰੈਂਟਸ ਵਗੈਰਾ ਉਹਦੇ ਆਏ ਹੈਗੇ, ਉਦੋਂ ਅਸੀਂ ਐਫ ਆਈ ਆਰ ਦਿੱਤੀ ਹੈਗੀ ਹੈ ਤੇ ਜਿਹੜਾ ਸਰੋਵਰ ਸਿੰਘ ਹੈ, ਉਹਨੂੰ ਅਸੀਂ ਇਹਦੀ ਉਹਦੀ ਅਰੈਸਟ ਪਾਈ ਹੈਗੀ ਹੈ। ਤੇ ਲੀਗਲ ਪ੍ਰੋਸੈਸ ਦੇ ਨਾਲ ਜਿਹੜੀ ਵੀ ਅੱਗੇ ਕਾਰਵਾਈ ਹੈਗੀ, ਉਹ ਅਸੀਂ ਕਰ ਰਹੇ ਹਾਂ।
ਤਾਂ ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ?
ਅਸੀਂ ਤਿੰਨ ਸੌ ਚਾਰ ਦੇ ਵਿੱਚ ਕੀਤਾ ਹੈਗਾ।
ਲਾਪਰਵਾਹੀ ਨਹੀਂ?
ਲਾਪਰਵਾਹੀ ਦੇ ਵਿੱਚ ਵੀ, ਹਾਂ, ਵੀ ਜਿਹੜੇ ਨਾਲੇ ਤਿੰਨ ਪੱਚੀ ਚੁੰਜਾ ਨਾਲ ਲਾਈ ਹੈ, ਜਿਹੜੇ ਵੈਪਨ ਹੈਗੇ ਆ, ਉਹ ਹਲੇ ਵੈਰੀਫਾਈ ਕਰਨਾ ਹੈ ਵੀ ਉਹ ਲੀਗਲ ਹੈ ਕਿ ਇਲੀਗਲ ਹੈ।
ਸਰ, ਆਰਮੀ ਜੀ?
ਇਹਦੇ ਹਾਂ, ਜਿਹੜੇ ਤਿੰਨੋਂ ਸੀਗੇ, ਜਿਹ- ਜਿਹਦਾ ਫੰਕਸ਼ਨ ਸੀਗਾ ਉਹ ਵੀ ਆਰਮੀ ਸੀਗਾ, ਜਿਹੜੇ ਸੈਲੀਬ੍ਰੇਸ਼ਨ ਕਰਨ ਆਏ ਸੀ ਉਹਦੇ ਦੋਸਤ ਸੀਗੇ, ਇਹਦੇ ਬੈਚਮੇਟ ਸੀਗੇ ਤੇ ਇਹ ਇਕੱਠੇ ਆਰਮੀ ਦੇ ਵਿੱਚ ਸੀਗੇ।
ਘਰੇ ਸਰ ਪਾਰਟੀ ਚੱਲਦੀ ਪਈ?
ਇਹਨੇ ਘਰੇ, ਹਾਂਜੀ, ਜਿਹੜਾ ਸੀ ਆਪਣਾ ਮਲਮੋਰੀ ਦਾ ਪਿੰਡ ਹੈਗਾ, ਉਹਦੇ ਵਿੱਚ ਚੱਲ ਰਹੀ ਸੀ ਪਾਰਟੀ।
ਕੋਈ ਡੀਜੇ ਵਗੈਰਾ ਲਗਾਇਆ ਸੀ ਸ਼ਾਮ ਨੂੰ ਇਹਨੇ ਕੋਈ?
ਪਾਰਟੀ ਡੀਜੇ ਚੱਲ ਰਿਹਾ ਸੀ, ਮੈਰਿਜ ਮੈਰਿਜ ਪਾਰਟੀ ਦੀ ਜਿਵੇਂ ਸੈਲੀਬ੍ਰੇਸ਼ਨ ਹੁੰਦੀ ਹੈਗੀ ਹੈ।
ਏਜ ਕਿੰਨੀ?
ਇਹ ਹੈਗੇ ਪੱਚੀ ਤੋਂ ਉਨੱਤੀ ਦੇ ਵਿੱਚ ਵਿੱਚ ਹੈਗੇ ਲੜਕੇ ਸਾਰੇ, ਜਿਹੜੇ ਯੰਗ ਲੜਕੇ ਨੇ। ਹੁਣ ਇਹਨਾਂ ਦੀ ਅਪਾਇੰਟਮੈਂਟ ਵਗੈਰਾ ਹੋਈ।